Welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀਆਂ ਕਲਾਂ ਚੋਂ ਤੇ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਪ੍ਰਮਾਤਮਾ ਤੁਹਾਨੂੰ ਰੱਖੇ। ਤੇ ਅੱਜ ਦੀ ਵੀਡੀਓ ਬਹੁਤ ਹੀ ਇਨਫੋਰਮੇਟਿਵ ਹੋਣ ਵਾਲੀ ਆ, ਬਹੁਤ ਹੀ ਵਧੀਆ ਹੋਣ ਵਾਲੀ ਆ, ਤੇ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਦੇਖਣੀ ਆ ਤੇ ਵਿੱਚੋਂ ਵਿੱਚੋਂ ਵੀਡੀਓ ਅੱਗੇ ਕਰ ਕਰ ਨਹੀਂ ਦੇਖਣੀ। ਸਮ ਟਾਈਮ ਆਪਣੇ ਕੋਲ ਟਾਈਮ ਨਹੀਂ ਹੁੰਦਾ ਤਾਂ ਆਪਾਂ ਉਸ ਵੀਡੀਓ ਨੂੰ ਪੌਜ਼ ਕਰਕੇ ਉਸ ਤੋਂ ਬਾਅਦ ਵੀ ਅੱਗੇ ਜਾ ਕੇ ਦੇਖ ਸਕਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਤੁਹਾਨੂੰ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੁਸੀਂ ਮੇਰੀ ਇੱਥੋਂ ਤੱਕ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਤੇ ਅੱਗੇ ਵੀ ਤੁਸੀਂ ਮੇਰੀ ਸਪੋਰਟ ਇਦਾਂ ਹੀ ਕਰਦੇ ਰਹੋਗੇ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਸਾਰੀਆਂ ਚੰਗੀਆਂ ਲੱਗਦੀਆਂ ਤਾਂ ਹੀ ਸਬਸਕ੍ਰਾਈਬ ਕਰੋ। ਨੋਟੀਫਿਕੇਸ਼ਨ ਵਾਲਾ ਜਿਹੜਾ ਘੰਟੀ ਆ ਦਾ ਬਟਨ ਆ, ਬੈਲ ਵਾਲਾ, ਉਹਨੂੰ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਜਦੋਂ ਵੀ ਕੋਈ ਮੇਰੀ ਵੀਡੀਓ ਆਵੇ ਤਾਂ ਤੁਹਾਡੇ ਸਾਰਿਆਂ ਤੱਕ ਸਾਰਿਆਂ ਨਾਲੋਂ ਪਹਿਲਾਂ ਨੋਟੀਫਿਕੇਸ਼ਨ ਮੇਰੀ ਵੀਡੀਓ ਦੀ ਪਹੁੰਚ ਜਾਵੇ। ਤੇ ਚਲੋ ਆਪਾਂ ਅੱਜ ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਡਾਇਬੀਟਿਸ ਦੇ ਪੇਸ਼ੈਂਟ ਹੈਗੇ ਆ, ਯਾਨੀ ਕਿ ਸ਼ੂਗਰ ਦੇ ਮਰੀਜ਼ ਹੈਗੇ ਆ, ਉਹਨਾਂ ਵਾਸਤੇ ਕਿਹੜੇ ਫੂਡ ਹੈਗੇ ਆ ਜਿਹੜੇ ਕਿ ਸਾਨੂੰ ਖਾਣੇ ਚਾਹੀਦੇ ਆ, ਕਿਹੜੇ ਫੂਡ ਹੈਗੇ ਆ ਚੰਗੇ ਹੈਗੇ ਆ, ਹੈਨਾ? ਤਾਂ ਫੂਡ ਤਾਂ ਵੈਸੇ ਹੀ ਚੰਗੇ ਹੁੰਦੇ ਆ, ਬਟ ਪਾਰਟਿਕੂਲਰਲੀ ਜਾਂ ਖਾਸ ਤੌਰ ਤੇ ਆਪਾਂ ਨੂੰ ਕਿਹੜੇ-ਕਿਹੜੇ ਫੂਡ ਤੋਂ ਆਪਾਂ ਪਰਹੇਜ਼ ਕਰਦੇ ਆ, ਕਿਹੜੇ-ਕਿਹੜੇ ਆਪਾਂ ਨੂੰ ਖਾਣੇ ਚਾਹੀਦੇ ਆ ਕਿ ਜਿਹੜੇ ਆਪਣੇ ਸ਼ੂਗਰ ਦੇ ਮਰੀਜ਼ ਆ, ਡਾਇਬੀਟਿਕ ਪੇਸ਼ੈਂਟ ਹੈਗੇ ਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀਕਨੈਸ ਨਾ ਆਵੇ। ਨੰਬਰ ਇੱਕ ਤਾਂ ਹੈਗਾ ਜੀ ਬਲੈਕ ਚਨੇ, ਕਾਲੇ ਛੋਲੇ। ਉਹਨਾਂ ਨੂੰ ਰਾਤ ਨੂੰ ਭਿਉਂ ਕੇ ਇੱਕ ਮੁੱਠ ਇੰਨੀ ਕੁ, ਥੋੜ੍ਹੇ ਜਿਹੇ ਆਉਂਦੇ ਆ, ਕਿੰਨੇ ਕੁ ਮੁੱਠ ਚ ਆਉਂਦੇ ਆ, ਜਮਾਂ ਭਰਨੀ ਨਹੀਂ, ਥੋੜ੍ਹੇ ਜਿਹੇ। ਉਹਨੂੰ ਰਾਤ ਨੂੰ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦੇਣਾ, ਤਾਂ ਮਾਰਨਿੰਗ ਉੱਠ ਕੇ ਤੁਸੀਂ ਉਹਨੂੰ ਨਹਾ ਧੋ ਕੇ ਆਪਣਾ ਖਾ ਲਓ। ਵੈਸੇ ਰੱਖ ਲਓ ਕੌਲੀ 'ਚ ਪਾ ਕੇ, ਇਕੱਲੇ ਇਕੱਲੇ ਚੱਬੀ ਚੱਲੋ। ਅਗਰ ਤੁਸੀਂ ਉਹਨੂੰ ਕੋਈ ਟੇਸਟ ਬਣਾਉਣਾ ਤਾਂ ਉਹਦੇ ਨਾਲ ਕੋਈ ਵੈਸੇ ਖੀਰਾ, ਟਮਾਟਰ ਕੁਛ ਵੀ ਪਾ ਕੇ ਸੈਲਡ ਬਣਾ ਕੇ ਵੀ ਖਾ ਸਕਦੇ ਹੈਗੇ ਆ। ਨੰਬਰ ਦੋ ਤੇ ਆਉਂਦੇ ਭੁੱਜੇ ਛੋਲੇ। ਇਹ ਤਾਂ ਹੋ ਗਿਆ ਆਪਾਂ ਕੱਚੇ ਛੋਲੇ ਖਾਧੇ ਕਾਲੇ, ਹੈ ਨਾ? ਨੰਬਰ ਦੋ ਤੇ ਹੈਗੇ ਭੁੱਜੇ ਛੋਲੇ। ਭੁੱਜੇ ਛੋਲੇ ਜਿਹੜੇ ਹੈਗੇ ਆ ਉਹ ਕਦੋਂ ਖਾਣੇ ਤੇ ਕਿਵੇਂ ਖਾਣੇ ਆ? ਇਹ ਬ੍ਰੇਕਫਾਸਟ ਜਦੋਂ ਕਰਨਾ ਹੈਗਾ ਸ਼ੂਗਰ ਦੇ ਮਰੀਜ਼ਾਂ ਨੇ ਸਵੇਰੇ, ਤਾਂ ਉਦੋਂ ਇੱਕ ਮੁੱਠ ਨਾਲ ਭੁੱਜੇ ਛੋਲੇ ਜ਼ਰੂਰ ਖਾਣੇ ਆ। ਚਾਹੇ ਵਿੱਚ ਦੀ ਖਾ ਲਓ, ਚਾਹੇ ਪਹਿਲਾਂ ਖਾ ਲਓ, ਆਪਣਾ ਖਾਣਾ ਜੋ ਵੀ ਤੁਸੀਂ ਖਾਣਾ। ਤੇ ਇੱਕ ਮੂੰਗਫਲੀ ਦਿਹਾੜੀ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਪੰਜਾਹ ਗ੍ਰਾਮ ਦੇ ਕਰੀਬ ਤੁਹਾਡੀ ਮੂੰਗਫਲੀ ਆ ਉਹ ਹੋਣੀ ਚਾਹੀਦੀ ਹੈ, ਖਾਓ। ਨੰਬਰ ਚਾਰ ਤੇ ਆ ਗਏ ਮਖਾਣੇ। ਮਖਾਣੇ ਦੀ ਮੇਰੀ ਪ੍ਰੀਵੀਅਸ ਵੀਡੀਓ ਆਈ ਹੈ, ਥੋੜ੍ਹੇ ਦਿਨ ਹੋ ਗਏ ਆ, ਉਹ ਵੀਡੀਓ ਨੂੰ ਵੀ ਤੁਸੀਂ ਦੁਬਾਰਾ ਦੇਖ ਲਿਓ ਤੇ ਮੈਂ ਉਹਦਾ ਲਿੰਕ ਵੀ ਸੈਂਡ ਕਰੂੰਗੀ ਡਿਸਕ੍ਰਿਪਸ਼ਨ ਦੇ ਵਿੱਚ। ਮਖਾਣੇ ਜਿਹੜੇ ਹੈਗੇ ਉਹ ਤਾਂ ਵੈਸੇ ਆਪਣੇ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ, ਬਟ ਪੇਸ਼ੈਂਟ ਜਿਹੜੇ ਹੈਗੇ ਆਪਣੇ ਮਰੀਜ਼ ਆ ਸ਼ੂਗਰ ਦੇ, ਉਹਨਾਂ ਵਾਸਤੇ ਤਾਂ ਮਖਾਣੇ ਜਿਹੜੇ ਹੈਗੇ ਆ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮਖਾਣੇ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਕਿ ਸਾਨੂੰ ਡਾਇਰੈਕਟ ਕੈਲਸ਼ੀਅਮ ਮਿਲਦਾ ਔਰ ਜਿਹੜੇ ਆਪਣੇ ਡਾਇਬੀਟੀਜ਼ ਦੇ ਪੇਸ਼ੈਂਟ ਹੈਗੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਘਾਟ ਹੋ ਜਾਂਦੀ ਹੈ ਕੈਲਸ਼ੀਅਮ ਦੀ। ਹੱਡੀਆਂ ਜਿਹੜੀਆਂ ਕਈ ਵਾਰ ਉਹਨਾਂ ਦੀਆਂ ਖੁਰਨ ਲੱਗ ਜਾਂਦੀਆਂ, ਕਈ ਵਾਰ ਉਹਨਾਂ ਦੀ ਚੋਟ ਆਉਂਦੀ ਹੈ ਤਾਂ ਉਹ ਠੀਕ ਨਹੀਂ ਹੁੰਦੀ। ਅਤੇ ਇੱਕ ਹੈਗਾ ਕਿ ਜਿਵੇਂ ਬਦਾਮ ਆ, ਪੰਜ ਤੋਂ ਦਸ ਗਿਰੀਆਂ ਤੱਕ ਰਾਤ ਨੂੰ ਤੁਸੀਂ ਇਹਨਾਂ ਨੂੰ ਡਿਪ ਕਰਕੇ ਰੱਖ ਦੇਣਾ, ਤਾਂ ਮਾਰਨਿੰਗ ਉੱਠ ਕੇ ਤੁਸੀਂ ਉਹ ਬਦਾਮ ਆ ਜਿਹੜੇ ਉਹ ਜ਼ਰੂਰ ਖਾਣੇ ਹੈਗੇ ਆ। ਬਦਾਮ ਅਤੇ ਛੋਲੇ ਭਿਉਂ ਕੇ ਜਿਹੜੇ ਰੱਖੇ ਰਾਤ ਨੂੰ, ਤੁਸੀਂ ਉਹ ਇਕੱਠੇ ਖਾ ਸਕਦੇ ਅਤੇ ਇਕੱਠੇ ਤੁਸੀਂ ਭਿਉਂ ਦਿਓ। ਫਿਰ ਹੈਗਾ ਜਿਵੇਂ ਸਪਰਾਊਟਸ ਕਹਿੰਦੇ ਆ, ਜਿਨ੍ਹਾਂ ਨੂੰ ਅੰਕੁਰਿਤ ਪੁੰਗਰੇ ਹੋਏ ਅਨਾਜ ਕਹਿੰਦੇ ਆ, ਉਹਦੇ ਵਿੱਚ ਇੱਕ ਮੇਥੇ, ਜਿਨ੍ਹਾਂ ਦੀ ਆਪਾਂ ਭੁਰਜੀ ਵੀ ਬਣਾਉਂਦੇ ਆ, ਉਹ ਮੇਥੇ ਲੈ ਲੈਣੇ ਸਾਬਤ, ਉਹਨਾਂ ਨੂੰ ਰਾਤ ਨੂੰ ਭਿਉਂ ਦਿਓ, ਸ਼ਾ ਸਵੇਰੇ ਉੱਠ ਕੇ ਉਹਨਾਂ ਨੂੰ ਵੀ ਤੁਸੀਂ ਚਬਾ ਚਬਾ ਕੇ ਕੱਚਾ ਖਾ ਸਕਦੇ ਆ। ਹਰੀ ਮੂੰਗੀ ਨੂੰ ਭਿਉਂ ਦਿਓ, ਉਹਦੇ ਸਪਰਾਊਟਸ ਬਣ ਜਾਂਦੇ ਆ, ਉਹਨਾਂ ਦਾ ਸਲਾਦ ਬਣਾ ਕੇ ਖਾ ਲਓ। ਸਲਾਦ ਬਣਾ ਕੇ ਨਹੀਂ ਖਾਣਾ ਤਾਂ ਉਹਦਾ ਪਰੌਂਠਾ ਬਣਾ ਕੇ ਖਾ ਲਓ। ਮੈਂ ਕਿਸੇ ਦਿਨ ਉਹ ਉਹਦੀ ਰੈਸਪੀ ਪਾਉਂਗੀ ਵੀ ਜਿਹੜੇ ਸਪਰਾਊਟਸ ਦਾ ਪਰੌਂਠਾ ਕਿਵੇਂ ਬਣਦਾ ਹੈਗਾ। ਵੈਸੇ ਤਾਂ ਬਣਾਉਣਾ ਕੀ, ਉਹਨੂੰ ਥੋੜ੍ਹਾ ਨਮਕ ਮਿਰਚ ਪਾਓ ਅਤੇ ਪਰੌਂਠੇ ਦੇ ਵਿੱਚ ਉਹਨੂੰ ਫਿਲ ਕਰੋ ਅਤੇ ਖਾ ਲਓ, ਜਾਂ ਉਹਨੂੰ ਵੈਸੇ ਗ੍ਰਾਈਂਡ ਕਰਕੇ ਥੋੜ੍ਹਾ ਪਾਣੀ ਪਾ ਕੇ ਉਹਦਾ ਚਿੱਲਾ ਟਾਈਪ ਵੀ ਆਪਾਂ ਬਣਾ ਸਕਦੇ ਹਾਂ ਸਾਰੇ ਦੇ ਸਾਰਾ, ਤਾਂ ਬਹੁਤ ਹੀ ਜ਼ਿਆਦਾ ਹੈਲਦੀ ਬਣੂਗਾ ਉਹ। ਅਤੇ ਇੱਕ ਜਿਹੜਾ ਫਰੂਟ ਹੈਗਾ ਖਾਣਾ ਆਪਾਂ, ਇੱਕ ਚਿੱਲਾ ਸੱਚ ਸੋਰੀ ਹੋਰ ਬਣ ਸਕਦਾ, ਜਿਹੜੀ ਆਪਣੀ ਦਲੀ ਹੋਈ ਦਾਲ ਹੁੰਦੀ ਛੋਲਿਆਂ ਦੀ, ਛੋਲਿਆਂ ਦੀ ਦਾਲ ਤੁਸੀਂ ਰਾਤ ਨੂੰ ਭਿਉਂ ਦਿਓ, ਜਿੰਨੇ ਤੁਸੀਂ ਖਾਣਾ, ਰਾਤ ਨੂੰ ਭਿਉਂ ਕੇ ਮਾਰਨਿੰਗ ਉਹਨੂੰ ਧੋ ਸਵਾਰ ਕੇ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣੀ ਥੋੜ੍ਹਾ ਜਿਹਾ ਪਾਣੀ ਪਾ ਕੇ। ਫਿਰ ਤੁਸੀਂ ਉਹਦਾ ਘੋਲ ਤਿਆਰ ਕਰ ਲਓ, ਉਹਦੇ ਵਿੱਚ ਕੋਈ ਇੱਕ ਪਿਆਜ਼ ਪਾ ਲਓ, ਥੋੜ੍ਹੀ ਸਬਜ਼ੀ ਕੋਈ ਵੀ ਜਿਹੜੀ ਤੁਹਾਡੇ ਕੋਲ ਘਰੇ ਪਈ ਆ, ਤਾਂ ਉਹਦਾ ਚਿੱਲਾ ਬਣਾ ਕੇ ਤੁਸੀਂ ਖਾ ਸਕਦੇ। ਬਹੁਤ ਹੀ ਜ਼ਿਆਦਾ ਹੈਲਦੀ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਅਤੇ ਹੁਣ ਆਪਾਂ ਗੱਲ ਕਰਦੇ ਕਿ ਜਿਹੜੇ ਇਹ ਤਾਂ ਫੂਡ ਹੋ ਗਏ, ਹੁਣ ਆਪਣੇ ਕੋਲੇ ਫਰੂਟ ਕਿਹੜੇ ਕਿਹੜੇ ਖਾਣ ਵਾਲੇ ਆ। ਆਮ ਹੀ ਮੈਂ ਸੁਣਿਆ ਕਿ ਅਮਰੂਦ, ਅੰਬ ਨਾ ਖਾਓ, ਕੇਲਾ ਨਾ ਖਾਓ, ਅਤੇ ਖਾਈਏ ਕੀ? ਸਾਨੂੰ ਸਾਰਿਆਂ ਨੂੰ ਵਿਟਾਮਿਨ ਸੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਵਿਟਾਮਿਨ ਸੀ ਆ ਜਿਹੜਾ ਕਿ ਇੱਕ ਇਮਿਊਨਿਟੀ ਸਾਡੀ ਨੂੰ ਵਧਾਉਂਦਾ, ਅਤੇ ਅਗਰ ਉਹਦੀ ਘਾਟ ਹੋ ਜਾਂਦੀ ਹੈ ਵਿਟਾਮਿਨ ਸੀ ਦੀ, ਸਾਡੇ ਵਾਲ ਵੀ ਝੜਦੇ ਆ, ਸਾਡੀ ਸਕਿਨ ਵੀ ਖਰਾਬ ਹੁੰਦੀ ਆ ਅਤੇ ਦੰਦ ਵੀ ਖਰਾਬ ਹੁੰਦੇ ਆ। ਮਤਲਬ ਵਿਟਾਮਿਨ ਸੀ ਮੇਨ ਹੈ। ਉਹਦੇ ਵਿੱਚ ਤੁਸੀਂ ਇੱਕ ਜਾਂ ਦੋ ਪੀਸ ਰੋਜ਼ ਦੇ ਕੀਵੀ ਖਾਓ ਅਤੇ ਅਮਰੂਦ ਘੱਟੋ ਘੱਟ ਅੱਧਾ ਕਿੱਲੋ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਅਮਰੂਦ ਆਇਆ ਹੋਇਆ ਅਤੇ ਬਹੁਤ ਹੀ ਜ਼ਿਆਦਾ ਵਧੀਆ ਅਮਰੂਦ ਹੈ, ਮਿੱਠਾ ਅਮਰੂਦ ਹੈ। ਉਹ ਤੁਸੀਂ ਅੱਧਾ ਕਿੱਲੋ ਅਮਰੂਦ ਖਾ ਸਕਦੇ ਆ ਦੋ ਵਾਰੀ ਦੇ ਵਿੱਚ ਕਰਕੇ। ਐਟ ਏ ਟਾਈਮ ਜੇ ਭੁੱਖ ਲੱਗੀ ਤਾਂ ਤੁਸੀਂ ਸਾਰੇ ਅੱਧਾ ਕਿੱਲੋ ਅੱਧਾ ਕਿੱਲੋ ਵੀ ਖਾ ਸਕਦੇ, ਪੰਜ ਸੌ ਗ੍ਰਾਮ। ਅਤੇ ਇੱਕ ਤੁਸੀਂ ਜਿਵੇਂ ਹੋਰ ਸਾਰਿਆਂ ਨਾਲੋਂ ਵਧੀਆ ਚੀਜ਼ ਦੱਸਾਂ ਕਿ ਦਾਲਚੀਨੀ ਹੈ, ਜਿਹੜੇ ਮਸਾਲੇ ਆਉਂਦੇ ਆ, ਉਹਨੂੰ ਕੁੱਟ ਲਓ ਥੋੜ੍ਹੀ ਜਿਹੀ, ਉਹਨੂੰ ਹਲਕੀ ਜਿਹੀ ਰੋਸਟ ਕਰਕੇ, ਡਰਾਈ ਰੋਸਟ ਕਰਨੀ ਆ, ਅਤੇ ਉਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਅਤੇ ਇੱਕ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਲੈਣਾ। ਤੁਸੀਂ ਜਦੋਂ ਖਾਣਾ ਖਾਣਾ, ਉਹਦੇ ਨਾਲ ਦਹੀਂ ਹੁੰਦੀ ਹੈ ਜਾਂ ਸਬਜ਼ੀ ਹੁੰਦੀ ਤਾਂ ਇੱਕ ਚੁਟਕੀ ਉਹਦੇ ਉੱਪਰ ਥੋੜ੍ਹੀ ਝਾੜ ਝਾੜ ਲੈਣੀ ਹੈਗੀ ਹੈ।
ਇਸ ਤਰ੍ਹਾਂ ਕਰਕੇ ਵਿੱਚ ਸਾਰੀ, ਚਾਹੇ ਤੁਸੀਂ ਇੱਕ ਆਪਦੀ ਬਾਈਟ ਨਾਲ ਖਾ ਲਓ ਤੇ ਚਾਹੇ ਆਪਦਾ ਤੁਸੀਂ ਦੋ ਨਾਲ ਖਾ ਲਓ, ਇੱਕ ਚੁਟਕੀ ਪਾਉਣੀ ਆ। ਇਹ ਦਾਲਚੀਨੀ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਵਧੀਆ। ਇਹਦੀ ਕੱਲੀ ਤੇ ਆਪਾਂ ਵੀਡੀਓ ਕਿਸੇ ਦਿਨ ਫੇਰ ਬਣਾਵਾਂਗੇ। ਜੇ ਚਾਹ ਪੀਣੀ ਹੈ ਤਾਂ ਚਾਹ 'ਚ ਪਾ ਕੇ ਵੀ ਤੁਸੀਂ ਇੱਕ ਚੁਟਕੀ ਉਹਦੀ ਦਾਲਚੀਨੀ ਦੀ ਪਾ ਲਓ। ਫਿਰ ਸਬਜ਼ੀ ਲੌਕੀ ਦੀ ਬਹੁਤ ਵਧੀਆ ਸਬਜ਼ੀ ਹੈ। ਕੱਦੂ ਅਲੱਗ ਤਾਂ, ਬਟ ਲੌਕੀ ਅਲੱਗ ਹੈ। ਲੌਕੀ ਦੀ ਸਬਜ਼ੀ ਤੁਸੀਂ ਭਲਾ ਰੋਜ਼ ਵਾਂਗੂ ਖਾ ਲਓ। ਸੋਇਆ ਬੜੀਆਂ ਦੀ ਸਬਜ਼ੀ ਹੈ, ਤੁਸੀਂ ਭਲਾ ਰੋਜ਼ ਵਾਂਗੂ ਖਾ ਲਓ। ਸੋਇਆ ਬੜੀਆਂ ਦੇ ਵਿੱਚ ਬਹੁਤ ਹਾਈ ਪ੍ਰੋਟੀਨ ਹੁੰਦਾ ਹੈਗਾ, ਉਹ ਤੁਸੀਂ ਡੇਲੀ ਵਾਂਗੂ ਖਾ ਸਕਦੇ ਆ। ਤੇ ਲੌਕੀ ਦੀ ਸਬਜ਼ੀ, ਤੋਰੀਆਂ ਦੀ ਸਬਜ਼ੀ ਤੇ ਜ਼ਰੂਰ ਖਾ ਸਕਦੇ। ਇੱਕ ਮੈਂ ਭੁੱਲ ਗਈ, ਨਾਸ਼ਪਾਤੀ ਫਰੂਟ ਜ਼ਰੂਰ ਖਾਓ। ਉਹ 'ਚ ਮਿੱਠਾ ਨਹੀਂਗਾ, ਉਹ ਜੂਸੀ ਫਰੂਟ ਆ, ਜਿਹੜਾ ਕਿ ਸ਼ੂਗਰ ਵਾਲੇ ਪੇਸ਼ੈਂਟ ਵਿੱਚ ਉਹ 'ਚ ਫਾਈਬਰ ਬਹੁਤ ਆ, ਜਿਹੜਾ ਕਿ ਪੇਟ ਆ ਉਹ ਕਲੀਨ ਰੱਖਦਾ ਹੈਗਾ ਤੇ ਕਿਸੇ ਤਰ੍ਹਾਂ ਦੀ ਕੋਈ ਕਨਸਟੀਪੇਸ਼ਨ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਤਾਂ thank you so much.